82 ਚ ਜੋ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ ਸਿੱਖ ਫੌਜੀਆ ਨੇ ਭਾਰਤੀ ਫੌਜ ਛੱਡੀ ਤੇ ਟੈਂਕ ਚੱਕੇ ਤੇ ਹਮਲਾ ਕਰਨ ਵਾਸਤੇ ਪੰਜਾਬ ਵੱਲ ਆ ਗਏ ਕਿ ਇਹ ਵੀ ਸ਼ਾਇਦ ਪਾਕਿਸਤਾਨ ਦੀ ਫੌਜ ਕਿਉਂਕਿ ਉਸ ਵਕਤ ਇੱਕ ਅੰਡਰਸਟੈਂਡਿੰਗ ਸੀ ਕਿ ਪਾਕਿਸਤਾਨ ਦੀ ਫੌਜ ਆਏਗੀ ਤੇ ਪੰਜਾਬ ਨੂੰ ਆਜ਼ਾਦ ਕਰਵਾਏਗੀ ਪਰ ਉਹ ਨਹੀਂ ਹੋ ਸਕਿਆ ਚਲੋ ਉਹ ਹਿਸਟਰੀ ਜਿਹੜੀ ਹੈ ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ ਹੈ the only solution you have is ke punjab nu bharat de kabze chon azad karwaya jaye utthe khalistan bane assalam alaikum ji video ki halchal ki ummeed karna tusi sare kharit nal hoge rab sareyan nu chardi kutch rakhe narendra modi मोदी सरकार बड़ी कोशिश की पाबू दी बड़ी कोशिश की थी, सिखा दबाव बड़ी कोशिश की थी, पंजाब दे लोगों बहुत धक्का लेकिन पंजाबियों का अजम कभी नहीं तोड़ सके पंजाब जो चाह रहा कि खालिस्तान बनना चाहिए खालसा राज आना चाहिए कोशिश रही है कि पाब ने बड़ी मेहनत की थी, बड़ी स्ट्रगल की बड़ा धक्का बर्दश्ता नरेंद्र मोदी पहलगाम हमले तो बाद जान देटमेंटा जो चीजा कीत पाकिस्तान तो इंडिया के हालात बहुत ज़्यादा खराब कर चुकिया ने पानी बंद ਕਰ ਦੇਣਾ ਜਦੋਂ ਦਿਲ ਕੀਤਾ ਪਾਣੀ ਛੱਡ ਦੇਣਾ ਤੇ ਪੰਜਾਬ ਦੇ ਲੋਕ ਬਰੀ ਦੇਵ ਤੋਂ ਬਰਦਾਸ਼ਤ ਕਰਦੇ ਆ ਰਹੇ ਨੇ ਇਸੇ ਮਦ ਲਗਾਈ ਦੀ ਵੀਡੀਓ ਇਹ ਵੀਡੀਓ ਲੱਦਨੇ ਆ ਵੀਡੀਓ ਲੱਦਨ ਤੋਂ ਪਹਿਲੇ तमाम ਦੋਸਾਂ ਕੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਜੀ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਜੁਆਇਨ ਕਰਨ ਦਾ ਜੀ ਸਾਧਿਆ ਪੈ ਤੁਹਾਨੂੰ ਵੀ ਤੇ ਪਾਕਿਸਤਾਨ ਦੇ ਮੇਰੇ ਸਾਰੇ ਭੈਣਾਂ ਦੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸ਼ੁਕਰੀਆ ਤੁਹਾਡੀ ਸਟੇਟਮੈਂਟ ਸਾਰਿਆਂ ਦੇ ਦਿਲ ਨੂੰ ਗਈ ਪਾਕਿਸਤਾਨੀਆਂ ਦੇ ਜਿਹੜੀ ਤੁਸੀਂ ਦਿੱਤੀ ਕਿ ਸਿੱਖ ਬਰਾਦਰੀ ਜਿਹੜੀ ਹੈ ਸਾਰੇ ਪਾਕਿਸਤਾਨ ਦੇ ਨਾਲ ਆ ਇਹ ਦੱਸੋ ਇਹ ਜਿਹੜਾ ਕੁਝ ਹੋ ਰਿਹਾ ਹੈ ਐਸਕੇਲੇਸ਼ਨ ਆਬਵੀਅਸਲੀ ਚਾਂਦੇ ਇੰਡੀਆ ਇਹ ਇੱਕ ਵਾਰ ਨਹੀਂ ਕਈ ਵਾਰੀ ਇਹ ਸਾਬਿਤ ਵੀ ਹੋ ਚੁੱਕਾ ਹੈ ਇਸ ਦਾ ਇਲਾਜ ਕੀ ਹੈ ਕੀ ਕਰਨਾ ਕੀ ਚਾਹੀਦਾ ਕਿਉਂਕਿ ਅਸੀਂ ਤੇ ਜਿਹੜਾ ਜਿਹੜਾ ਫੋਰਮ ਲੱਭਦਾ ਹੈ ਜਿਹੜਾ ਇੰਟਰਨੈਸ਼ਨਲ ਮੈਂ ਸਮਝ ਨਹੀਂ ਪੈਣ ਪਰ ਇਹਦਾ ਇੱਕੋ ਇੱਕ ਇਲਾਜ ਹੈ ਜਿਹੜਾ ਕਿ 1971 ਦੇ ਵਿੱਚ ਭਾਰਤੀ ਫੌਜਾਂ ਨੇ ਪਾਕਿਸਤਾਨ ਦਾ ਇੱਕ ਅੰਗ ਜਿਹੜਾ ਹੈ ਉਹ ਬੰਗਲਾਦੇਸ਼ ਮਿਲਟਰੀਲੀ ਤੋੜ ਦਿੱਤਾ ਤੇ ਜੂਨ 84 ਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ ਸਿੱਖ ਫੌਜੀਆਂ ਨੇ ਭਾਰਤੀ ਫੌਜ ਛੱਡੀ ਤੇ ਟੈਂਕ ਚੱਕੇ ਤੇ ਹਮਲਾ ਕਰਨ ਵਾਸਤੇ ਪੰਜਾਬ ਵੱਲ ਆ ਗਏ ਕਿ ਵੀ ਸ਼ਾਇਦ ਪਾਕਿਸਤਾਨ ਦੀ ਫੌਜ ਕਿਉਂਕਿ ਉਸ ਵਕਤ ਇੱਕ ਅੰਡਰਸਟੈਂਡਿੰਗ ਸੀ ਕਿ ਪਾਕਿਸਤਾਨ ਦੀ ਫੌਜ ਆਏਗੀ ਤੇ ਪੰਜਾਬ ਨੂੰ ਆਜ਼ਾਦ ਕਰਵਾਏਗੀ ਪਰ ਉਹ ਨਹੀਂ ਹੋ ਸਕਿਆ ਚਲੋ ਉਹ ਹਿਸਟਰੀ ਜਿਹੜੀ ਹੈ ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ ਜੋ ਪਾਕਿਸਤਾਨ ਇਫ ਇਟ ਹੈਸ ਟੂ ਮੇਨਟੇਨ ਇਟਸ ਪ੍ਰੈਜ਼ੈਂਟ ਸਟੇਟਸ ਐਂਡ ਪ੍ਰੈਜ਼ੈਂਟ ਮੈਪ ਇਟ ਇਜ਼ ਫੇਸਿੰਗ ਐਨ ਐਗਜ਼ਿਸਟੈਂਸ਼ੀਅਲ ਥ੍ਰੈਟ ਫਰਮ ਦੀ ਇੰਡੀਆ ਦਾ ਓਨਲੀ ਸੋਲੂਸ਼ਨ ਯੂ ਹੈਵ ਇਜ਼ ਕਿ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਇਆ ਜਾਏ ਉਥੇ ਖਾਲਿਸਤਾਨ ਬਣੇ ਤੇ ਉਸ ਤੋਂ ਬਾਅਦ ਪਾਕਿਸਤਾਨ ਦੀ ਹਵਾਵਲ ਨਹੀਂ ਕੋਈ ਵੇਖ ਸਕਦਾ ਅਸੀਂ ਜਾਣੀਏ ਸਿੱਖ ਖਾਲਿਸਤਾਨ ਪੰਜਾਬ ਤੇ ਅਸੀਂ ਹਿੰਦੁਸਤਾਨ ਵੇਖੀਏ ਅਸੀਂ ਹਿੰਦੁਸਤਾਨ ਦੇ ਨੋ ਟੁਕੜੇ ਕਰਾਂਗੇ ਯੂ ਕੀਪ ਮਾਈ ਵੀਡੀਓ ਇਫ ਆਈ ਸਰਵਾਈਵ ਫॉर 10 ইয়ারਜ਼ ਇਫ ਆਈ ਸਰਵਾਈਵ ਯੂ ਵਿਲ ਸੀ ਥਿਸ ਹੈਪਨਿੰਗ ਕਿ ਜੇ ਪਾਕਿਸਤਾਨ ਦੀ ਸਰਕਾਰ ਜੇ ਪਾਕਿਸਤਾਨ ਦੀ ਫੌਜ ਪੰਜਾਬ ਤੇ ਸਿੱਖ ਨਾਲ ਖੜਦੀ ਹੈ ਤੇ ਉਥੇ ਖਾਲਿਸਤਾਨ ਬਣਦਾ ਹੈ ਦਾ ਰੋਜ ਟੂ ਦੀ ਇੰਡੀਪੈਂਡੈਂਸ ਆਫ ਕਸ਼ਮੀਰ ਰਨਸ ਥਰੂ ਖਾਲਿਸਤਾਨ ਤੇ ਹਿੰਦੁਸਤਾਨ ਜਿਹੜਾ ਹੈ ਇਨ ਪ੍ਰੈਜ਼ੈਂਟ ਸ਼ੇਪ ਐਂਡ ਫਾਰਮ ਜਿਹੜਾ ਤੁਸੀਂ ਉਸ ਦਾ ਨਕਸ਼ਾ ਦੇਖ ਦਿਓ ਇਹ ਦੁਨੀਆ ਤੋਂ ਮਿਟਾ ਦੇਾਂਗੇ ਹਮ ਸਹੀ ਏ ਤੁਹਾਡੀ ਗੱਲ ਬਿਲਕੁਲ ਔਨ ਰਿਕਾਰਡ ਹੈ ਪਹਿਲੇ ਵੀ ਅਸੀਂ ਸੁਣੀ ਹੈ ਅਦਰਵਾਇਜ਼ ਵੀ ਅਸੀਂ ਵੇਖ ਰਹੇ ਹਾਂ ਇੰਭਾਰਤ ਇਚ ਬਹੁਤ ਜ਼ਿਆਦਾ ਇਸ ਵਕ ਸੈਪਰੇਟਿਸ ਮੂਵਮੈਂਟ ਸਾਨੂੰ ਨਜ਼ਰ ਆ ਰਹੀ ਹੈ ਪਾਕਿਸਤਾਨੀਆਂ ਦੀ ਤਾਂ ਚਲੋ ਇੱਕ ਤਰਫ ਇੱਕ ਪਾਸੇ ਰੱਖੋ ਉਹਨਾਂ ਨੂੰ ਜਿਹੜੇ ਮੁਸਲਮਾਨ ਉਧ ਇੰਡੀਆ ਚ ਰਹਿੰਦੇ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ ਹੋਰ ਮਜ਼ਾਹਿਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ ਸਿੱਖਾਂ ਨੂੰ ਸ਼ਿਕਾਇਤਾਂ ਨੇ ਉਹ ਇਹ ਜਿਹੜਾ ਸਾਰਾ ਪਲਾਨ ਕਰਕੇ ਰੌਨ ਨੂੰ ਇਨਵੋਲਵ ਕਰਕੇ ਇਹ ਫਾਲਸ ਲੈਗ ਆਪਰੇਸ਼ਨ ਜਿਹੜੇ ਕੀਤੇ ਜਾਂਦੇ ਨੇ ਤੇ ਸਾਡੀ ਜਿਹੜੀ ہمسਾਇਆ ਤੋਂ ਅਫਗਾਨistan ਹੋ ਗਿਆ ਇਰਾਨ ਹੋ ਗਿਆ ਇਹ ਜਿਹੜੀ ਸਰਜ਼ਮੀਨ ਇਸਤੇਮਾਲ ਕੀ ਜਾਂਦੀ ਪਾਕਿਸਤਾਨ ਦੇ ਖਿਲਾਫ ਇਹ ਦੁਨੀਆ ਦੇ ਸਾਹਮਣੇ ਆ ਤੇ ਰਿਹਾ ਹੈ ਪਰ ਤੁਹਾਨੂੰ ਕੀ ਲੱਗਦਾ ਕਿ ਮਸਲਾ ਕੀ ਹੈ ਨਾ ਡਿਲੇ ਕਿਉਂ ਹੈ ਰਿਸਪਾਂਸ ਕਿਉਂ ਨਹੀਂ ਕਰਦੇ مغربی ਦੁਨੀਆ ਇੰਟਰਨੈਸ਼ਨਲੀ ਕਿਉਂ ਇਹਦੀ ਬਾਤ ਨਹੀਂ ਕਰਦੀ ਕੀ ਭਾਰਤ ਤੋਂ ਕੋਈ ਖਤਰਾ ਹੈ ਕੋਈ ਬਹੁਤ ਵੱਡੀ ਇਕਨੋਮੀ ਹੋ ਗਈ ਹੈ ਕਿ ਜਿਹੜਾ ਬਰਦਾਸ਼ਤ ਨਹੀਂ ਕਰ ਸਕਤੇ ਭਾਰਤ ਨਾਲ ਕੋਈ ਗੱਲ ਕਰਨਾ ਕੋਈ ਕੋਈ ਵੀ ਐਗਰੀਮੈਂਟ ਕਰਨਾ ਇਸ ਚੀਜ਼ ਤੇ ਨੇ ਉਹਦੇ 'ਚ ਦੇਖੋ ਵੀ ਹੈਵ ਟੂ ਜਸਟ ਲੁੱਕ ਇੰਟੂ ਦਿਸ ਵੈਰੀ ਇੰਡੀਪੈਂਡੈਂਟਲੀ ਹੁਣ ਪਹਲਗਾਮ ਹੋਇਆ ਪਹਿਲਾਂ ਇਸ ਦਾ ਆਪਾਂ ਇਹ ਦੇਖਣਾ ਹੈ ਕਿ ਵੀ ਹੈਵ ਟੂ ਐਨਲਾਈਜ਼ ਐਂਡ ਦੈਨ ਵੀ ਹੈਵ ਟੂ ਪਿਟ ਆਵਰ ਕੇਸ ਬਿਫੋਰ ਦ ਵਰਡ ਤੁਸੀਂ ਮੈਨੂੰ ਸਾਰੇ ਇਹ ਦੱਸੋ ਕਿ ਜੇ ਇਹ ਕਹਿੰਦੇ ਆ ਜੀ ਇਹ ਪਾਕਿਸਤਾਨ ਨੇ ਕੀਤਾ ਜੇ ਇਹ ਕਹਿੰਦੇ ਆ ਕਸ਼ਮੀਰੀ ਫਰੀडम फाइਟਰਸ ਨੇ ਕੀਤਾ ਤੁਸੀਂ 100 ਸਾਲ ਦਾ ਇਤਿਹਾਸ ਤੇ ਸਾਰੀ ਦੁਨੀਆ ਪੜ ਸਕਦੀ ਆ ਉਸ ਤੋਂ ਪਹਿਲੇ ਆਲਾ ਚਲੋ ਨਹੀਂ ਪੜ ਸਕਦੀ ਕੀ ਆਮ ਇਨਸਾਨ ਨੂੰ ਮਾਰ ਕੇ ਚਾਹੇ ਉਸ ਦਾ ਮਜ਼ਹਬ ਹਿੰਦੂ ਹੈ ਚਾਹੇ ਮੁਸਲਮਾਨ ਹੈ ਚਾਹੇ ਕੀ ਆਜ਼ਾਦੀ ਦੀ ਤਾਰੀਖ ਅੱਗੇ ਵੱਧ ਸਕਦੀ ਹੈ ਕੀ ਕਸ਼ਮੀਰ ਆਜ਼ਾਦ ਹੋ ਸਕਦਾ ਹੈ ਜੇ ਸਾਰੇ ਹਿੰਦੂ ਉੱਥੇ ਮਾਰ ਦੇਣ ਨਹੀਂ ਹੋ ਸਕਦਾ ਜੇ ਸਿੱਖ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਮਾਰ ਦੇ ਤੇ ਆਜ਼ਾਦ ਹੋ ਜਾਏਗਾ ਜਾਂ ਭਾਰਤ ਕਹੇ ਕਿ ਮੈਂ ਸਾਰੇ ਸਿੱਖ ਮਾਰ ਦੇਣੇ ਆ ਤੇ ਪੰਜਾਬ ਦੀ ਆਜ਼ਾਦੀ ਦੀ ਮੂਹਰ ਰੁਕ ਜਾਏਗੀ ਨਹੀਂ ਹੋ ਸਕਦਾ ਨਹੀਂ ਹੁੰਦਾ ਸੋ ਆਪਾਂ ਇਹ ਦੇਖਣਾ ਵੀ ਪਹਿਲਗਾਮ ਜਿਹੜਾ ਇਹਨਾਂ ਨੇ ਫਾਲਸ 플ੈਗ ਆਪਰੇਸ਼ਨ ਭਾਰਤੀ ਖੁਫੀਆ ਏਜੰਸੀਆਂ ਨੇ ਆਪਣੇ ਪ੍ਰੌਕਸੀਜ਼ ਦੇ ਰਾਹੀਂ ਕੀਤਾ ਉਹਦਾ ਫਾਇਦਾ ਕਿੰਨੂੰ ਹੁੰਦਾ ਔਰ ਕੀਤਾ ਕਿਉਂ ਸਹੀ ਇਹਦਾ ਕਾਰਨ ਹੈ ਕਰਨ ਦਾ ਕਿ ਜਦੋਂ ਪ੍ਰੈਜ਼ੀਡੈਂਟ ਕੁਲਿੰਟਨ 2000 ਵਿੱਚ ਆਇਆ ਸੀ ਉਦੋਂ 36 ਸਿੰਘਪੁਰਾ ਦੇ ਵਿੱਚ ਸਿੱਖਾਂ ਦੀ ਕਤਲਗਾਰਧ ਹੋਈ ਸੀ ਔਰ ਮੇਰੇ ਕੋਲ ਉਸ ਦੀ ਨਾਟ ਓਨਲੀ ਐਵੀਡੈਂਸ ਹੈ ਵੀਡੀਓ ਨਿਕਲੀ ਹੈ ਲੈਫਟਨੈਂਟ ਜਰਨਲ ਕੇਐਸ ਗਿੱਲ ਦੀ ਜਿਹਦੇ ਚ ਉਹ ਕੁੱਲ ਨਾਮ ਕਹਿ ਰਿਹਾ ਮੈਂ ਤੁਹਾਨੂੰ ਫਾਰਵਰਡ ਵੀ ਕਰ ਦਿਆਂਗਾ ਤੁਸੀਂ ਆਪਣੇ ਪ੍ਰੋਗਰਾਮ ਤੇ ਦਿਖਾਓ ਕਿ ਉਹ ਕਹਿ ਰਿਹਾ ਕਿ ਜੀ ਜਿਹੜਾ ਉਹ ਸ਼ਤੀ ਸਿੰਘ ਪੁਰਾ ਹੈ ਉਹ ਫਾਲਸ ਫਲੈਗ ਆਪਰੇਸ਼ਨ ਸੀ ਇੰਡੀਅਨ ਆਰਮੀ ਦੇ ਕੈਪਟਨ ਨੇ ਕੀਤਾ ਔਰ ਉਹ ਕੈਪਟਨ ਮੇਰੇ ਕੋਲ ਨਿਊਯਾਰਕ ਦੇ ਵਿੱਚ ਕੈਪਟਨ ਰਠੌਰ ਘਟੋ ਘਟ 10 ਵਾਰੀ ਮੈਨੂੰ ਮਿਲ ਕੇ ਉਹ ਕੰਫੈਸ ਕਰ ਚੁੱਕਾ ਵੀ ਅਸੀਂ ਮਾਰੇ ਸੀ ਉੱਥੇ ਸਿੱਖ ਤੇ ਨਹੀਂ ਸੀ ਹੋਣਾ ਚਾਹੀਦਾ ਅੱਜ ਲੈਫਟੇਨਰ ਜਨਰਲ ਕੇਐਸ ਗਿਲ ਕਹਿ ਰਿਹਾ ਵੀ ਇੰਡੀਅਨ ਆਰਮੀ ਦੇ ਕੈਪਟਨਸ ਨੇ ਕੀਤਾ ਸੀ ਲਾਲ ਕ੍ਰਿਸ਼ਨ ਅਡਵਾਨੀ ਉਦੋਂ ਹੋਮ ਮਿਨਿਸਟਰ ਹੁੰਦਾ ਸੀ ਉਹ ਤੇ ਕਹਿੰਦੇ ਕੀਤਾ ਸੀ ਕਲਿੰਟਨ ਭਾਰਤ ਵਿੱਚ ਦੌਰੇ ਤੇ ਆਇਆ ਸੀ ਇਸ ਕਰਕੇ ਕੀਤਾ ਸੀ ਸਿੱਖਾਂ ਨੂੰ ਮਾਰ ਕੇ ਸਿੱਖਾਂ ਨੂੰ ਮੁਸਲਮਾਨਾਂ ਤੋਂ ਦੂਰ ਕਰਨ ਵਾਸਤੇ ਸਿੱਖਾਂ ਨੂੰ ਮਾਰ ਕੇ ਪਾਕਿਸਤਾਨ ਤੇ ਇਲਜ਼ਾਮ ਲਗਾ ਕੇ ਅਮਰੀਕਾ ਤੋਂ ਦੂਰ ਕਰਨ ਵਾਸਤੇ ਕੀਤਾ ਸੀ ਉਹੀ ਕਾਪੀ ਬੁੱਕ ਸਟਾਈਲ ਪਲੇ ਬੁੱਕ ਜਿਹੜੀ ਇਹ ਬੀਜੇਪੀ ਦੀ ਹਿੰਦੂ ਤਵਾ ਅਜੰਡੇ ਦੀ ਹੈ ਦੇ ਆਰ ਪਲੇਇੰਗ ਇਟ ਇਨ ਪਹਲਗਾਮ ਪਰ ਨਿਸ਼ਾਨਾ ਕੀ ਨਿਕਲਿਆ ਕਿ ਦੁਨੀਆ ਜਿਹੜੀ ਹੈਗੀ ਆ ਨਾਉ ਇਟਸ ਅ ਸੋਸ਼ਲ ਮੀਡੀਆ 2000 ਚ ਕੱਟ ਸੀਗਾ ਹੁਣ ਅੱਜ ਅਸੀਂ ਦੁਨੀਆ ਦੇ ਵਿੱਚ ਜਿਹੜਾ ਹੈ ਹਿੰਦੁਸਤਾਨ ਦੀ ਇਹ ਨੈਰੇਟਿਵ ਉਸ ਨੂੰ ਅਸੀਂ ਡਿਪਲੋਮੈਟਿਕਲੀ ਵੀ ਚੈਲੰਜ ਕਰਦੇ ਪਏ ਆ ਔਰ ਖੁੱਲ੍ਹਿਆਂ ਆ ਮਾ ਕੇ ਕਹਿ ਰਹੇ ਆ ਕਿ ਜੇ ਤੁਸੀਂ ਪਾਕਿਸਤਾਨ ਦੇ ਨਾਲ ਜੰਗ ਕਰੋਗੇ ਤੇ ਪੰਜਾਬ ਦੀ ਧਰਤੀ ਤੇ ਸਿੱਖ ਭਾਰਤੀ ਫੌਜਾਂ ਦਾ ਮੁਕਾਬਲਾ ਕਰਨਗੇ ਤੇ ਅਸੀਂ ਆਪਣੇ ਪਾਕਿਸਤਾਨ ਜਿੱਥੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ ਪਾਕਿਸਤਾਨ ਜਿਸ ਨੂੰ ਅਸੀਂ ਰੀੜ ਦੀ ਹੱਡੀ ਹੁਣ ਆਪਣੀ ਸਮਝਦੇ ਆ ਅਸੀਂ ਉਹਨਾਂ ਤੇ ਗੋਲੀ ਨਹੀਂ ਚੱਲਣ ਦੇਵਾਂਗੇ ਪੰਜਾਬ ਚੋਂ ਤੁਸੀਂ ਨਿਕਲ ਕੇ ਨਹੀਂ ਜਾ ਸਕਦੇ ਇਸ ਦਾ ਇਹ ਦਾ ਪਨੂ ਜੀ ਦਿਸ ਮੀਨਸ ਅ ਲੋਟ ਪਨੂ ਜੀ ਦਿਸ ਮੀਨਸ ਅ ਲੋਟ ਐਂਡ ਵੀ 올 ਪਾਕਿਸਤਾਨੀਜ਼ ਆਰ ਵੈਰੀ ਗ੍ਰੇਟਫੁਲ ਟੂ ਯੂ ਫਾਰ ਥੇ ਸਟੇਟਮੈਂਟ ਜੀ ਉਹਦਾ ਉਹਦੇ ਚ ਚਲੋ ਮੈਂ ਉਹਨਾਂ ਮੈਂ ਹਜੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਉਹਦੇ ਜੋ ਫਾਇਦਾ ਕਿਸ ਧਿਰ ਨੂੰ ਹੋਇਆ ਪੈਲਗਾਮ ਚ ਸਿਰਫ ਇੱਕ ਜਿਹੜਾ ਸ਼ੈਤਾਨ ਹਵਾਨ ਤੇ ਦੁਸ਼ਮਨ ਹੈ ਉਹ ਹੈ ਨਰਿੰਦਰ ਮੋਦੀ ਤੇ ਭਾਜਪਾ ਤੇ ਹਿੰਦੂ ਤਵਾ ਤੇ ਭਾਰਤੀ ਹਕੂਮਤ ਯੂਨੀਅਨ ਆਫ ਇੰਡੀਆ ਸਿਰਫ ਉਹਨਾਂ ਨੂੰ ਫਾਇਦਾ ਹੋਇਆ ਇੱਕ ਪਾਸੇ ਉਹਨਾਂ ਨੇ ਪਾਕਿਸਤਾਨ ਦੇ ਅੱਤਵਾਦ ਫੁਲਾਉਂਦੇ ਆ ਦੂਸਰੇ ਪਾਸੇ ਉਹਨਾਂ ਨੇ ਹਿੰਦੂ ਮਾਰ ਕੇ ਉਹਨਾਂ ਤੋਂ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਤੇ ਤੀਸਰੇ ਪਾਸੇ ਜਿਹੜਾ ਮੇਨ ਕਾਰਨ ਹੈ ਪਾਕ ਇੰਡੀਆ ਅੰਡਰ ਬੀਜਪੀ ਅੰਡਰ ਨਰਿੰਦਰ ਮੋਦੀ ਹੈਜ਼ ਬਿਕਮ ਦਾ బిਗੇਸਟ ਐਕਸਪੋਰਟਰ ਆਫ ਇੰਟਰਨੈਸ਼ਨਲ ਟੈਰੋਰਿਜ਼ਮ ਦੁਨੀਆ ਦੇ ਵਿੱਚ ਅਤਵਾਦ ਫਲਾ ਰਿਹਾ ਹੈ ਮੇਰੇ ਉੱਤੇ ਉਹਨਾਂ ਨੇ 5 ਲੱਖ ਦਾ ਇਨਾਮ ਰੱਖਿਆ ਹੈ ਪਿਛਲੇ ਮਹੀਨੇ ਉਹਨਾਂ ਦੇ ਇੱਕ ਬੀਜਪੀ ਦੇ ਮੈਂਬਰ ਪਾਰਲੀਮੈਂਟ ਚੋਂ ਹਾਰਿਆ ਹੈ ਬੀਜਪੀ ਦਾ ਮਨਿਸਟਰ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਬੋਲ ਕੇ ਕਹਿ ਰਿਹਾ ਹੈ ਕਿ ਜੀ ਸਰਜਿਕਲ ਸਟ੍ਰਾਈਕ ਕਰੋ ਤੇ ਪੰਨੂ ਨੂੰ ਮਾਰ ਦਿਓ ਹਰਦੀਪ ਸਿੰਘ ਨੀਜਰ ਕਹਿੰਦੇ ਤੁਹਾਡੇ ਤੇ ਹਮਲਾ ਹੋਇਆ ਵੀ ਹੈ ਯੂ ਸਰਵਾਈਵਡ ਯਾ ਕੈਨੇਡਾ ਦੇ ਵਿੱਚ ਸਾਡਾ ਹਰਦੀਪ ਸਿੰਘ ਨਿਜਰ ਜਿਹੜਾ ਸ਼ਹੀਦ ਕਰ ਦਿੱਤਾ ਹੈ ਯੂਕੇ ਦੇ ਵਿੱਚ ਸਾਡੇ ਪਾਈ ਪਰਮਜੀਤ ਸਿੰਘ ਪੰਮਾ ਸਾਡੇ ਕੋਆਰਡੀਨੇਟਰ ਹੈ ਉਹਨਾਂ ਦੇ ਉੱਤੇ ਇਨਾਮ ਰੱਖਿਆ ਵੀ ਉਹਨਾਂ ਨੂੰ ਮਾਰ ਦੋ ਟੂ ਕਵਰ ðiਜ਼ ਆਲ ਥਿੰਗਸ ਕਿ ਜੀ ਆਪਣਾ ਅਤਵਾਦ ਜਿਹੜਾ ਦੁਨੀਆ ਦੇ ਵਿੱਚ ਆ ਰਿਹਾ ਹੈ ਟ੍ਰਾਂਸਨੈਸ਼ਨਲ ਟਰੋਰਰਿਜ਼ਮ ਉਹਨੂੰ ਦਬਾਉਣ ਵਾਸਤੇ ਜਿਹੜੀ ਇਨਵੈਸਟਿਗੇਸ਼ਨਸ ਚੱਲ ਰਹੀਆਂ ਹਨ ਡਾਇਵਰਟ ਕਰਕੇ ਅਟੈਂਸ਼ਨ ਵਾਪਸ ਪਾਕਿਸਤਾਨ ਵੱਲ ਲੈ ਕੇ ਜਾ ਰਿਹਾ ਹੈ ਇਸ ਹਮਲੇ ਦਾ ਇੱਕੋ ਇੱਕ ਫਾਇਦਾ ਹੋਇਆ ਉਹ ਹੈ ਨਰਿੰਦਰ ਮੋਦੀ ਇਸ ਸ਼ੈਤਾਨ ਨੂੰ ਹਾਂ ਨਹੀਂ ਇੱਕ ਗੱਲ ਦੱਸੋ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਹਨਾਂ ਦੀਆਂ ਕਾਰਵਾਈਆਂ ਦੁਨੀਆ ਪਾਰੇ ਚ ਸਾਨੂੰ ਨਜ਼ਰ ਆਉਂਦੀਆਂ ਰਹਿੰਦੀਆਂ ਨੇ ਜਿਹੜਾ ਅਮਰੀਕਾ ਵਿੱਚ ਹੋਇਆ ਤੁਸੀਂ ਹਵਾਲਾ ਦਿੱਤਾ ਤੁਹਾਡੀ ਜਾਨ ਤੇ ਹਮਲਾ ਹੋਇਆ ਕੈਨੇਡਾ ਇਹ ਜਿਹੜਾ ਹੋਇਆ ਤੇ ਪ੍ਰਾਈਮ ਮਿਨਿਸਟਰ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੀ ਕੇਵ ਦਿਸ ਸਟੇਟਮੈਂਟ ਹੀ ਸੈਡ ਵੀ ਹੈਵ ਦ ਐਵਿਡੈਂਸ ਅਗੇਂਸਟ ਰੋ ਐਂਡ ਆਬਵੀਅਸਲੀ ਰੋ ਦਾ ਨੈਟਵਰਕ ਪੂਰੀ ਦੁਨੀਆ ਵਿੱਚ ਹੈ ਕਿਲਿੰਗ ਨੈਟਵਰਕ ਅਸੈਸਿਨਸ ਪੂਰੀ ਦੁਨੀਆ ਵਿੱਚ ਰੱਖੇ ਨੇ ਸਾਡੇ ਖਿਲਾਫ ਜਿਹੜੀ ਆਵਾਜ਼ ਹੈ ਉਹਨੂੰ ਦਬਾ ਦੇ ਉਹਨੂੰ ਮਾਰ ਦੇ ਤੇ ਦੁਨੀਆ ਨੂੰ ਇਹ ਨਜ਼ਰ ਵੀ ਤੇ ਆ ਰਿਹਾ ਨਾ ਐਵਿਡੈਂਸ ਵੀ ਲੱਭ ਰਹੇ ਨੇ ਹੁਣ ਤੇ ਜਿਹੜਾ ਫਾਈਵ ਆਈਸ ਕੰਟਰੀਜ਼ ਨੇ ਉਹਨਾਂ ਦੀ ਵੀ ਇੰਟੈਲੀਜੈਂਸ ਸ਼ੇਅਰਿੰਗ ਨੈਟਵਰਕ ਵਿੱਚ ਇਹ ਖਬਰ ਆਂਦੀ ਕਿ ਰੋ ਇਨਵੋਲਡ ਹੈ ਤੇ ਇਹਨੂੰ ਰੋਕਣ ਵਾਲਾ ਫਿਰ ਕੌਣ ਹੈ ਤੁਸੀਂ ਦੇਖੋ ਕੈਨੇਡਾ ਦੇ ਵਿੱਚੋਂ ਦੀ ਇੰਡੀਅਨ ਹਾਈ ਕਮਿਸ਼ਨਰ ਜਿਹੜਾ ਕਿ ਆਪਣੇ ਆਪ ਨੂੰ ਬਹੁਤ ਹੀ ਵੱਡੀ ਪਾਵਰ ਸਮਝਦਾ ਸੀ ਕਿ ਮੈਂ ਸੁਪਰ ਪਾਵਰ ਹਾਂ ਅਗਲਿਆਂ ਨੇ ਚੁੱਕੇ ਬਾਹਰ ਮਾਰਿਆ 6 ਹੋਰ ਜਿਹੜੇ ਚੁੱਕੇ ਬਾਹਰ ਮਾਰਿਆ ਕੈਨੇਡਾ ਦੇ ਵਿੱਚੋਂ ਦੀ ਹਾਈ ਕਮਿਸ਼ਨਰ ਥਿਸ ਇਜ਼ ਅ ਬਿਗੇਸਟ ਡੀਫੀਟ ਥੈਟ ਮਨਿੰਦਰ ਮੋਦੀਸ ਗਵਰਨਮੈਂਟ ਫੇਸਡ ਅਮਰੀਕਾ ਦੇ ਵਿੱਚ ਉਹਨਾਂ ਦੀ ਰਾਹ ਦੀ ਜਿਹੜੇ ਆਫੀਸ਼ਰਸ ਸੀਗੇ ਉਹਨਾਂ ਨੂੰ ਸਪਟੰਬਰ ਅਕਤੂਬਰ 2023 ਤੋਂ ਬਾਹਰ ਕੱਢ ਦਿੱਤਾ ਗਿਆ ਹੈ FBI ਦਾ ਮੋਸਟ ਵਾਂਟਿਡ ਇਸ ਵਕਤ ਰਾਦਰ ਅਫੀਸ਼ੀਅਲ ਵਿਕਾਸ ਯਾਦਵ ਹੈ ਜਿਸ ਨੇ ਮੈਨੂੰ ਮਰਵਾਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੀ ਵਿਉਂਤਬੰਦੀ ਜਾਰੀ ਹੈ FBI ਦਾ ਮੋਸਟ ਵਾਂਟਿਡ ਹੈ ਕਾਰਵਾਈ ਬਿਲਕੁਲ ਹੋ ਰਹੀ ਹੈ ਦੋ ਓਨਲੀ ਥਿੰਗ ਇਜ਼ ਕਿ ਜਿਹੜੇ 5 5 ਨੇਸ਼ਨਸ ਹੈ ਜਣੀਆਂ ਇਹ ਕੰਟਰੀਆਂ ਉਹ ਇਹੋ ਜਿਹੇ ਬਿਹੂਦਾ ਸਟੇਟਮੈਂਟਾਂ ਜਿੱਦਾਂ ਨਰਿੰਦਰ ਮੋਦੀ ਵੋਟਾਂ ਵਾਸਤੇ ਦਿੰਦਾ ਹੈ ਤੇ ਹਿੰਦੂਤਵਾ ਅਜੰਡਾ ਚਲਾਉਣ ਵਾਸਤੇ ਹਿੰਦੂਆਂ ਨੂੰ ਆਪਣੇ ਵੱਲ ਕਰਦਾ ਨੈਸ਼ਨਲਿਜ਼ਮ ਇਹ ਮੁਲਕ ਇਦਾਂ ਨਹੀਂ ਕਰਦੇ ਨਾ ਦੇ ਬਲੀਵ ਇਨ ਐਕਸ਼ਨ ਦੈਨ ਜਸਟ ਸਪੀਕਿੰਗ ਵਰਡਸ ਐਂਡ ਯੂ ਵਿਲ ਸੀ ਦਾ ਕਨਸੀਕਵੈਂਸਸ ਯੂ ਵਿਲ ਫੇਸ ਇਟ ਕਿ ਜਿਹੜਾ ਅਮਿਤ ਸ਼ਾਹ ਹੈ ਅਜੀਤ ਡਾਵਲ ਹੈ ਜਿਹੜਾ ਜੈ ਸ਼ੰਕਰ ਹੈ ਵਾਂਸ ਦੇ ਲੂਜ਼ देयर ਸਟੇਟਸ ਆਫ ਇਮਿਊਨਿਟੀ ਵੀ ਵਿਲ ਮੇਕ ਸ਼ੋਰ ਦੈਟ ਵੀ ਹੋਲਡ ਥਮ ਅਕਾਊਂਟੇਬਲ ਉਹ ਕਿਤੇ ਵੀ ਨਹੀਂ ਜਾ ਰਹੇ ਉਹ ਸਾਡੇ ਟਾਰਗੇਟ ਤੇ ਹੈ ਸਾਡੀ ਨਜ਼ਰ ਚ ਹੈ अच्छा गुजरात ते जेड़ा कुछ इना ने कीता उस वेले भी सीएम मोदी सी ते अमित शाह दे नाल सी ते सारे ਹੁਕਮ ਜਿਹੜੇ ਨੇ ਹਕਾਮ ਜਿਹੜੇ ਨੇ ਪੁਲਿਸ ਨੂੰ ਅਮਿਤ ਸ਼ਾ ਥਰੂ ਮੋਦੀ ਜਿਹੜਾ ਉਹ ਮੋਦੀ ਦੇ ਇਕਮਾਤ ਤੇ ਅਮਲ ਹੋ ਰਿਹਾ ਸੀ ਉਸ ਵੇਲੇ ਵੀ ਤੇ ਹੁਣ ਵੀ ਐਂ ਜੀਏ ਮੋਦੀ ਜਿਹੜਾ ਹੈ ਉਹ ਪੀਐਮ ਹੈ ਤੇ ਹੋਮ ਮਿਨਿਸਟਰ ਅਮਿਤ ਸ਼ਾ ਹੈ ਬਿਲਕੁਲ ਇਹ ਉਹ ਇਹ ਉਹ ਬੰਦਾ ਹੈ ਜਿਸ ਦਾ ਦਾਖਲਾ ਵੀ ਬੰਦ ਸੀ ਅਮਰੀਕਾ ਵਿੱਚ ਬੁਚਰਫ ਗੁਜਰਾਤ ਦੇ ਨਾਂ ਤੋਂ ਮਸ਼ਹੂਰ ਹੋਇਆ ਸੀ ਇਹ ਬਿਲਕੁਲ ਠੀਕ ਹੈ ਪਰ ਜਦੋਂ ਜਦੋਂ ਤੁਸੀਂ ਕਿਸੇ ਦੇਸ਼ ਦੇ ਪ੍ਰੈਜ਼ੀਡੈਂਟ ਬਣ ਜਾਂਦੇ ਹੋ ਪ੍ਰਾਈਮ ਮਿਨਿਸਟਰ ਬਣ ਜਾਂਦੇ ਹੋ ਜਾਂ ਇਸ ਸਟੈਟਸ ਦਾ ਤੇ ਦੈਨ ਦੇ ਹੈਵ ਥਿਸ ਅ ਡਿਪਲੋਮੈਟਿਕ ਇਮਿਊਨਿਟੀ ਐਂਡ ਐ ਦੈਟ ਇਜ਼ ਲਾਈਕ ਓਨਲੀ ਅਵੇਲੇਬਲ ਟਿਲ ਯੂ ਹੈਵ ਦੈਟ ਪੋਸਟ ਨਰਿੰਦਰ ਮੋਦੀ ਦੀ ਹਾਲਾਤ ਕੀ ਹੋਣਗੇ ਤੇ ਇਹ ਤਾਂ ਹੁਣ ਗੁਰੂ ਤੇ ਅੱਲਾ ਜਾਣਦਾ ਹੈ ਇੱਕ ਵਾਰੀ ਤੁਸੀਂ ਇਸ ਨੂੰ ਪ੍ਰਾਈਮ ਮਿਨਿਸਟਰ ਹਟ ਲਾਈਨ ਦੋ ਐਂਡ ਯੂ ਵਿਲ ਸੀ ਦ ਕਾਂਸੀਕਵੈਂਸਿਸ ਵਿਚ ਦੇ ਵਿਲ ਫੇਸ ਪਰ ਅਸੀਂ ਉਸ ਕਾਂਸੀਕੁਐਂਸ ਦੀ بجائے ਵਾਟ ਵੀ ਆਰ ਡੂਇੰਗ ਇਜ਼ ਵੀ ਆਰ ਨਾਟ ਗੋਇੰਗ ਫਾਰ ਐਨ ਆਈ ਫਾਰ ਐਨ ਆਈ ਵੀ ਉਹਨਾਂ ਨੇ ਸਾਡਾ ਹਰਦੀਪ ਸਿੰਘ ਨਜ਼ਰ ਮਾਰਤਾ ਜਾਂ ਮੇਰੇ ਤੇ ਹਮਲਾ ਕੀਤਾ ਅਸੀਂ ਉਹਨਾਂ ਹਥਿਆਰ ਚੁੱਕ ਕੇ ਉਹਨਾਂ ਨੂੰ ਮਾਰਨ ਲੱਗ ਜਾਈਏ ਦਿਸ ਇਜ਼ ਵਾਟ ਇੰਡੀਆ ਵਾਂਟਸ ਬਟ ਦੈਟਸ ਨਾਟ ਵਾਟ ਵੀ ਗੋਇੰਗ ਟੂ ਡੂ ਵੀ ਆਰ ਨਾਟ ਗੋਇੰਗ ਟੂ ਕਿਲ ਨਰਿੰਦਰ ਮੋਦੀ ਬਟ ਵੀ ਆਰ ਗੋਇੰਗ ਟੂ ਕਿਲ ਮੋਦੀ ਪੋਲਿਟਿਕਸ ਫਾਰਐਵਰ we are going to make sure that we disintegrate union of india we kill that system that kills muslims that kills sikh te jindan ne hindu da agenda duniya ch phalaya hoya asi oh system hi tahs nahaz kar dena te this will be the last battle of narendra modi he will face the political death if we attacks pakistan sahi inshallah bilkul inshallah kyunke aswari bhi oh a hi keh rahe ne na ke ਅਸੀਂ ਆ ਰਹੇ ਹਾਂ ਅਸੀਂ ਆ ਰਹੇ ਹਾਂ ਰੋਜ਼ ਤਮਕੀ ਆਂਦੀ ਰੋਜ਼ ਤਿਆਰੇ ਆਂਦੇ ਨੇ ਵੇਖ ਕੇ ਜਾਂਦੇ ਨੇ ਪੈਟਰੋਲਿੰਗ ਆਉਂਦੀ ਤੇ ਨਸ ਜਾਂਦੇ ਨੇ ਤੇ ਪਾਕਿਸਤਾਨ ਨੇ ਇਹ ਹੀ ਅੱਗੋ ਕਿਹਾ ਨਾ ਕਿ ਆਓ ਤੁਸੀਂ ਜੰਗ ਸ਼ੁਰੂ ਕਰਨੀ ਹੈ ਸ਼ੁਰੂ ਤੁਸੀਂ ਕਰੋਗੇ ਖਤਮ ਪਰ ਅਸੀਂ ਕਰਾਂਗੇ ਫਿਰ ਤੇ ਜਿੰਨਾ ਅਸੀਂ ਚਾਵਾਂਗੇ ਨਾ ਉਹ ਉਨਜੀ ਖਤਮ ਹੋਣੀ ਹੈ ਤੇ ਇੱਕ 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 ਹੋਰ ਗੱਲ ਦੱਸੋ ਡਿਪਲੋਮੈਟਿਕ ਸੀ ਫੋਰਮਸ ਦੀ ਗੱਲ ਕਰ ਰਹੇ ਹਾਂ ਅਮਰੀਕਾ ਕੈਨੇਡਾ ਅ ਵੱਡੇ ਜਿਹੜੇ ਵੀ ਮਾਮਾਲਿਕ ਨੇ ਉਹ ਸਾਰੇ ਆਪਣਾ ਇੰਟੈਲੀਜੈਂਸ ਨੈਟਵਰਕ ਰੱਖਦੇ ਨੇ ਉਹਨਾਂ ਨੂੰ ਇੰਡੀਆ ਦੇ ਅੰਦਰ ਕੀ ਹੋ ਰਿਹਾ ਹੈ ਉਹ ਵੀ ਖਬਰ ਹੈ ਤੇ ਇਸ ਵੇਲੇ ਵੀ ਜਿਹੜਾ ਅਸੀਂ ਵੇਖਦੇ ਹਾਂ ਕਿ ਅਮਰੀਕੀ ਏਜੰਸੀ ਉਹ ਵੀ ਤੁਹਾਨੂੰ ਇੰਡੀਆ ਵਿੱਚ ਬੜੀ ਸਰਗਰਮ ਨਜ਼ਰ ਆਂਦੀ ਹੈ ਉਹਨਾਂ ਨੂੰ ਵੀ ਸਾਰੀ ਖਬਰਾਂ ਹੁੰਦੀਆਂ ਨੇ ਪਰ ਉਹਦੇ باوجود ਅਗਰ ਜਿਹੜੀ ਇਕਨੋਮੀ ਨੂੰ ਲੈ ਕੇ ਰਵਾਬਤ ਨੇ ਜਿਹੜੇ ਤਾਲੁਕਾਤ ਨੇ ਉਹ ਉਸੇ ਤੇ ਬਿਲਡ ਹੋਨੇ ਨੇ ਟ੍ਰੇਡ ਤੇ ਬਿਲਡ ਹੋਨੇ ਨੇ ਫਿਰ ਇਸ ਅਲੀ ਸ਼ੈ ਨੂੰ ਦਬਾਇਆ ਜਾ ਸਕਦਾ ਹੈ ਯੂ نو ਕੈਨ ਇਟ ਬੀ ওভারਲੁਕਡ ਦੇਖੋ ਜਿਹੜਾ ਜਿਹੜਾ ਟ੍ਰੇਡ ਹੈ ਨਾ ਉਹ ਤਾਂ ਚੱਲਦਾ ਹੀ ਰਹਿਣਾ ਹੁਣ ਤੁਸੀਂ ਪਾਕਿਸਤਾਨ ਦਾ ਟ੍ਰੇਡ ਦੇਖ ਲਓ ਕਹਿੰਦੇ ਜੀ ਅਸੀਂ ਅਸੀਂ ਬਾਗਾ ਬਾਰਡਰ ਬੰਦ ਕਰ ਦਿੱਤਾ ਅਸੀਂ ਜਿਹੜੇ ਪਾਕਿਸਤਾਨੀ ਐ ਨੈਸ਼ਨਲਸ ਉਹਨਾਂ ਨੂੰ ਕੱਢ ਦਿੱਤੇ ਐ ਤੇ ਭਾਈ ਜੇ ਕੁਝ ਕਰਨਾ ਹੀ ਹੈ ਤਾਂ ਫਿਰ ਗੁਜਰਾਤ ਦਾ ਪੋਰਟ ਜਿਹੜਾ ਹੈ ਜਿਹੜਾ ਉਹ ਹੈ ਅਡਾਨੀ ਦਾ ਜਿੱਥੋਂ ਸਾਰਾ ਸਮਾਨ ਜਾਂਦਾ ਇੱਕ ਦੂਸਰੇ ਫਿਰ ਤੁਸੀਂ ਬੰਦ ਕਰ ਦੋ ਉਹ ਬੰਦ ਕਰ ਦੋ ਹਾਂ ਕਿ ਤੁਸੀਂ ਲੜਾਈ ਲੜਨੀ ਹੈ ਫਿਰ ਤੁਸੀਂ ਪੋਰਟ ਬੰਦ ਕਰੋ ਬਾਗੇ ਬਾਰਡਰ ਤੋਂ ਕੋਣ ਆਉਂਦਾ ਜਾਂਦਾ ਕਿਹੜਾ ਉੱਥੇ ਬਿਜ਼ਨਸ ਹੁੰਦਾ ਸੋ ਇਕਨੋਮਿਕਲੀ ਜਿਹੜੇ ਦੋਨੋਂ ਦੇਸ਼ ਹੁੰਦੇ ਆ ਜਾਂ ਜਿਹੜੀਆਂ ਸਰਕਾਰਾਂ ਹੁੰਦੀਆਂ ਇਹ ਚਾਹੇ ਪਾਕਿਸਤਾਨ ਦੀ ਹੋਵੇ ਚਾਹੇ ਇਹ ਭਾਰਤ ਦੀ ਹੋਵੇ ਸਰਕਾਰ ਕੋਈ ਵੀ ਹੋਵੇ ਇਹ ਆਪਸ ਚ ਟ੍ਰੇਡ ਇਹਨਾਂ ਦੇ ਚੱਲਦਾ ਹੀ ਰਹਿਣੇ ਆ ਸੋ ਇਜ਼ ਗੁੱਡ ਫਾਰ ਯੂਐਸ ਪਰ ਜੇ ਆਪਾਂ ਕਹੀਏ ਕਿ ਕੀ ਅਮਰੀਕਾ ਦੀ ਸਰਕਾਰ ਜਾਂ ਕੈਨੇਡਾ ਜਾਂ ਯੂਰੋਪੀਅਨ ਯੂਨੀਅਨ ਜਾਂ ਵੈਸਟਰਨ ਵਰਲਡ ਨਰਿੰਦਰ ਮੋਦੀ ਨੂੰ ਜਾਂ ਭਾਰਤੀ ਹਕੂਮਤ ਨੂੰ ਜਾਂ ਉਹਨਾਂ ਨੂੰ ਬਲੀਵ ਕਰਦਾ ਟਰਸਟ ਕਰਦਾ 0 ਪਾਣੀ ਜਿਹੜਾ ਬੰਦ ਕਰ ਰਹੇ ਨੇ ਇੰਡਸ ਵਾਟਰ ਟ੍ਰੀਟੀ ਦੀ ਨੂੰ ਸਸਪੈਂਡ ਕਰਕੇ ਉਹ ਵੀ ਜਿਹੜਾ ਵਰਲਡ ਬੈਂਕ ਦੀ ਮੀਡੀਏਸ਼ਨ ਤੋਂ ਬਾਅਦ ਸਾਰਾ ਕੁਝ ਮਾਮਲਾ ਹੋਇਆ ਹੈ ਇੰਟਰਨੈਸ਼ਨਲ ਲਾ ਦੇ ਖਿਲਾਫ ਵਰਜ਼ੀ ਇਹ ਉਹ ਵੀ ਅਗਰ ਤੁਸੀਂ ਵੇਖੋ ਵੀ ਆ ਨਾ ਕਨਵੈਨਸ਼ਨ ਵਿੱਚ ਜਿਹੜੇ ਟ੍ਰੀਟੀਜ਼ ਦੇ ਲਾਜ਼ ਨੇ ਉਹਨਾਂ ਦੇ ਵੀ ਖਿਲਾਫ ਵਰਜ਼ੀ 1969 ਵਾਲਾ ਤੇ ਫਿਰ ਵੀ ਕੋਈ ਇੰਟਰਨੈਸ਼ਨਲ ਕਮਿਊਨਿਟੀ ਨੇ ਇਸ ਤੇ ਨੋਟਿਸ ਲੈਣਾ ਕਿ ਜੀ ਪਾਣੀ ਨੂੰ ਤੁਸੀਂ ਅਜੇ ਵੀ ਯੂਜ਼ ਕਰ ਰਹੇ ਹੋ ਜੇ ਕੋ ਲੜਾਈ ਲੜਾਈ ਉਹ ਲੜਦੇ ਐ ਜਿਨ੍ਹਾਂ ਦੇ ਘਰ ਦੇ ਵਿੱਚ ਮੁਸ਼ਕਲ ਪਈ ਹੋਵੇ ਲੜਾਈ ਲੜਨੀ ਪੈਣੀ ਆ ਪਾਕਿਸਤਾਨ ਦੀ ਸਰਕਾਰ ਨੂੰ ਲੜਾਈ ਲੜਨੀ ਪੈਣੀ ਆ ਪਾਕਿਸਤਾਨ ਦੀ ਫੌਜ ਨੂੰ ਲੜਾਈ ਲੜਨੀ ਪੈਣੀ ਆ ਪਾਕਿਸਤਾਨ ਦੇ ਆਵਾਮ ਨੂੰ ਲੜਾਈ ਜਿੱਤੀ ਜਾਂਦੀ ਆ ਆਵਾਮ ਦੇ ਹੌਸਲੇ ਤੇ ਉਹਨਾਂ ਦੇ ਬੁਲੰਦ ਹੋਣ ਤੇ ਕਿਸੇ ਨੇ ਬਾਹਰੋਂ ਆ ਕੇ ਪਾਕਿਸਤਾਨ ਦੀ ਮਦਦ ਨਹੀਂ ਕਰਨੀ ਪਰ ਤੁਹਾਡਾ ਪੈਗਾਮ ਹੈ ਤੁਹਾਡਾ ਪੈਗਾਮ ਦੋ ਸਾਡੀ ਸਰਕਾਰ ਨੂੰ ਤੇ ਫੌਜ ਨੂੰ ਜਿਹੜੇ ਤੁਹਾਨੂੰ ਵੇਖ ਰਹੇ ਨੇ ਪਸੰਦ ਕਰਦੇ ਨੇ ਤੁਹਾਡਾ ਸਾਥ ਦੇਣ ਨੂੰ ਤਿਆਰ ਨੇ ਦੇਖੋ ਪਹਿਲਾ ਸਭ ਤੋਂ ਪਹਿਲੀ ਗੱਲ ਮੈਂ ਇਹਨਾਂ ਨੂੰ ਪਹਿਲਾਂ ਕਹੀ ਸੀ ਕਿ ਅਸੀਂ ਪਿਛਲੀਆਂ ਗੱਲਾਂ ਲੱਛੇ ਅਸੀਂ ਭੁੱਲ ਜਾਣਾ ਚਾਹੁੰਨੇ ਆ ਤੁਹਾਨੂੰ ਜੇ ਇਫ ਯੂ ਵਾਂਟ ਪਾਕਿਸਤਾਨ ਟੂ ਐਗਜ਼ਿਸਟ ਇਨ ਥਿਸ ਪ੍ਰੈਸੈਂਟ ਫਾਰਮ ਕਿਉਂਕਿ ਮੋਦੀ ਰੈਡ ਫੋਰਡ ਦੇ ਉੱਤੇ ਖਲੋ ਕੇ ਕਹਿ ਚੁੱਕਾ ਹੈ ਕਿ ਬਲੋਚਿਸਤਾਨ ਨੂੰ ਅਸੀਂ ਅਲੱਗ ਕਰਾਂਗੇ ਜਿਹੜੀ ਮੇਰੀ ਅਰਜ ਹੈ ਟੂ ਦੈਟਸ ਵਾਟ ਆਮ ਅਰਜਿੰਗ ði ਪਾਕਿਸਤਾਨ ਪ੍ਰਾਈਮ ਮਿਨਿਸਟਰ ਐਂਡ ਪਾਕਿਸਤਾਨਜ਼ ਪ੍ਰੈਜ਼ੈਂਸ ਇਨ ਯੂਨ ਸਕਿਉਰਟੀ ਕੌਂਸਲ ਡਿਪਲੋਮੇਸੀ ਇਜ਼ ði ਬਿਗੇਸਟ ਵੈਪਨ ਰਾਈਟ ਨਾਓ The power of the pen is the biggest weapon which you can use and which you can yield. Mm -hmm. Right now, they are in the UN Security Council. Mark my words, tell this government of Pakistan put a resolution in UN Security Council coming Monday. Coming Monday, you will see India falling on their knees and falling flat on the face and telling Shabasabaro kyki equity UN Security Council Sada Khalistan. ਜਨਰਲ ਅਸੈਂਬਲੀ ਦੇ ਵਿੱਚ ਆ ਜਾਏ ਤੇ ਦੁਨੀਆ ਦੇ ਮੁਲਕ ਉਸ ਦੇ ਉੱਤੇ ਵੋਟ ਕਰਨਗੇ ਕਿ ਜਿਹੜਾ ਭਾਰਤੀ ਕਬਜ਼ੇ ਵਾਲਾ ਪੰਜਾਬ ਉਹ ਆਜ਼ਾਦ ਹੋਣਾ ਚਾਹੀਦਾ ਤੁਹਾਨੂੰ ਲੜਨ ਦੀ ਜਰੂਰਤ ਨਹੀਂ ਹੈ ਤੁਹਾਨੂੰ ਆਪਣੇ ਫੌਜੀ ਮਰਵਾਉਣ ਦੀ ਜਰੂਰਤ ਨਹੀਂ ਹੈ ਤੁਹਾਨੂੰ ਆਵਾਮ ਨੂੰ ਕੁਝ ਕਰਨ ਦੀ ਜਰੂਰਤ ਨਹੀਂ ਹੈ all you have to use is use the power of your pen use khalsa referendum as the biggest weapon to kill india diplomatically and to kill modi politics ਤੁਹਾਨੂੰ ਫੌਜ ਭੇਜਣ ਦੀ ਵੀ ਜਰੂਰਤ ਨਹੀਂ ਹੈ ਇੱਕ ਸਾਡਾ ਡਿਪਲੋਮੈਟਿਕਲੀ ਐਜ਼ ਯੂ ਸੈਡ ਦੈਟਸ ਦ ਬਿਗੇਸਟ ਫੋਰਸ ਕਿਲ ਹੋ ਜਾਏਗਾ ਸਹੀ ਸਹੀ ਤੁਹਾਡਾ ਪੈਗਾਮ ਮੋਦੀ ਨੂੰ ਵੀ ਚਲਾ ਗਿਆ ਜਿਹੜਾ ਤੁਸੀਂ ਕਿਹਾ ਕਿ ਜੀ ਟੁਕੜੇ ਟੁਕੜੇ ਹੋ ਜਾਣਗੇ ਅਗਰ ਇਹ ਨਹੀਂ ਮੰਨਦੇ ਤੁਸੀਂ ਕੀ ਵਰਡ ਯੂਜ਼ ਕੀਤਾ ਸੀ ਮੋਦੀ ਲਈ ਸ਼ੈਤਾਨ ਦਾ ਨਹੀਂ ਸ਼ੈਤਾਨ ਤੋਂ ਜਨ ਕਹਾਂ ਮੈਂ ਇਹ ਜਨ ਗੱਲ ਦੱਸਦਾ ਕਿ ਇਫ ਮੋ ਇਫ ਮੋਦੀ ਐਂਡ ਇੰਡੀਆ ਕੰਟੀਨਿਊਸ ਦਿਸ ਵਾਰ ਮਾਂਗਰਿੰਗ ਐਂਡ ਦਿਸ ਇਜ਼ ਇੰਗਵਿਸਟਿਕ ਵਾਰ ਦਿਸ ਵਿਲ ਬੀ ਹਿਸ ਲਾਸਟ ਬੈਟਲ ਆਫ ਮੋਦੀਜ਼ ਪੋਲੀਟੀਕਲ ਕੈਰੀਅਰ ਹੀ ਵਿਲ ਫੇਸ ਅ ਪੋਲੀਟੀਕਲ ਡੈਥ ਐਂਡ the present form and shape of this union of india you should keep it as a record it will never be this again this will be disintegrated and i think we are seeing that already people of india are realizing what he is doing keve pagal banaya hoya uh, sara ya false flag operation karke te apne mufad waste e jada kuch apni bande marwa ke kehnda ne ki je pakistan ne kar deta hai nazar aa reya unhan de apna lokan nu nazar aa reya panu ji thank you very much ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਟਾਈਮ ਪਾਕਿਸਤਾਨ ਜ਼ਿੰਦਾਬਾਦ ਖਾਲਿਸਤਾਨ ਜ਼ਿੰਦਾਬਾਦ ਜੀ ਵੀਰੋ ਐਸੀ ਜਾਈ ਦੀ ਵੀਡੀਓ ਤੇ ਤੁਸੀਂ ਦੇਖੋ ਨਾ ਨਰਿੰਦਰ ਮੋਦੀ ਜਦੋਂ ਦਾ ਇੱਕ ਵਜ਼ੀਰ ਆਜ਼ਮ ਦੇ ਪਦ ਤੇ ਬੈਠਾ ਸ਼ੁਰੂ ਤੋਂ ਉਹਨੇ ਪੰਜਾਬ ਤੇ ਬੜੇ ਜ਼ੁਲਮ ਕੀਤੇ ਪੰਜਾਬ ਦੇ ਲੋਕਾਂ ਦਾ ਕਤਲੇਆਮ ਕਰਵਾਇਆ ਗੁਜਰਾਤ ਦੇ ਅੰਦਰ ਸਿਰਫ ਲੋਕਾਂ ਨੂੰ ਇਸ ਵਜ੍ਹਾ ਤੋਂ ਮਰਵਾਇਆ ਉਹਨੇ ਪੰਜਾਬ ਦੇ ਅੰਦਰ ਜ਼ੁਲਮ ਇਸ ਵਜ੍ਹਾ ਤੋਂ ਕੀਤੇ ਕਿ ਉਹਦਾ ਜਿਹੜਾ ਵੋਟ ਬੈਂਕ ਹੈ ਉਹ ਭਰਿਆ ਜਾਵੇ ਦੁਬਾਰਾ ਫੇਰ ਉਹ ਇਲੈਕਸ਼ਨ ਦੇ ਅੰਦਰ ਜਿੱਤ ਸਕੇ ਸਿਰਫ ਉਹਦੀ ਹੀ ਕੋਸ਼ਿਸ਼ ਰਹੀ ਹੈ ਤੇ ਇਸ ਵਜ੍ਹਾ ਤੋਂ ਉਹਨੇ ਬਹੁਤ ਜ਼ਿਆਦਾ ਮਾਸੂਮ ਲੋਕਾਂ ਨੂੰ ਬਹੁਤ ਜ਼ਿਆਦਾ ਮਾਸੂਮ ਲੋਕਾਂ ਨੂੰ ਜਿਹੜਾ ਉਹ ਮਰਵਾਤਾ ਤੇ ਹੁਣ ਤੁਸੀਂ ਦੇਖੋ ਪਹਿਲਗਾਮ ਹਮਲੇ ਦੇ ਅੰਦਰ ਵੀ ਸੇਮ ਹੈ ਉਹ ਚੀਜ਼ਾਂ ਹੋਈਆਂ ਨੇ ਉਹਨੂੰ ਨਜ਼ਰ ਆ ਰਿਹਾ ਹੈ ਕਿ ਭਾਈ ਮਰਦ ਪਾਲ ਸਿੰਘ ਖਾਲਸਾ ਜਿਹਨੇ ਨੇ ਪੰਜਾਬ ਦੇ ਅੰਦਰ ਉਹ ਲੋਕ ਉਹਨਾਂ ਨੂੰ ਸਪੋਰਟ ਕਰ ਰਹੇ ਨੇ ਲੋਕ ਉਹਨਾਂ ਨੂੰ ਐਜ਼ ਅ ਲੀਡਰ ਦੇਖ ਰਹੇ ਨੇ ਤੇ ਪਹਿਲਗਾਮ ਹਮਲਾ ਵੀ ਉਹਨੇ ਖੁਦ ਕਰਵਾਇਆ ਹੈ ਨਰਿੰਦਰ ਮੋਦੀ ਪੰਨੂ ਜੀ ਨੇ ਬੜੀਆਂ ਵਾਜ਼ੇ ਚੀਜ਼ਾਂ ਦਸੀਆਂ ਨੇ ਤੇ ਉਹਨਾਂ ਨੇ ਦੱਸਿਆ ਕਿ ਮੋਦੀ ਸ਼ੁਰੂ ਤੋਂ ਹੀ ਪੰਜਾਬ ਦੇ ਖਿਲਾਫ ਰਿਹਾ ਹੈ ਪੰਜਾਬ ਦੇ ਖਿਲਾਫ ਉਹਨੇ ਚੀਜ਼ਾਂ ਇਸਤੇਮਾਲ ਕੀਤੀਆਂ ਨੇ ਤੇ ਹੁਣ ਤੁਸੀਂ ਦੇਖੋ ਧਮਕੀਆਂ ਲਾ ਰਹੇ ਕਿ ਮੈਂ ਪੰਜਾਬ ਮੈਂ ਪਾਣੀ ਬੰਦ ਕਰ ਦੇਵਾਂਗਾ ਮੈਂ ਟੂਟਰ ਬੰਦ ਕਰ ਦੇਵਾਂਗਾ ਮੈਂ ਪਿਆਜ਼ ਬੰਦ ਕਰ ਦੇਵਾਂਗਾ ਇਹ ਚੀਜ਼ਾਂ ਕਰਕੇ ਹੋਰ ਕੁਝ ਵੀ ਨਹੀਂ ਸਿਰਫ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਰੇਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਧੱਕਾ ਕਰੇਗਾ ਤੇ ਕਿਦੋਂ ਤੱਕ ਇਹ ਚੀਜ਼ਾਂ ਚਲਦੀਆਂ ਆਣਗੀਆਂ ਤੇ ਨਰਿੰਦਰ ਮੋਦੀ ਸਿਰਫ ਧਮਕੀਆਂ ਲਾ ਸਕਦਾ ਹੈ ਵੋਟਾਂ ਲੋਕਾਂ ਵਾਸਤੇ ਸਿਰਫ ਸਿੰਪਤੀ ਲੈ ਸਕਦਾ ਹੈ ਲੋਕਾਂ ਨੂੰ ਦੱਸ ਸਕਦਾ ਹੈ ਕਿ ਮੈਂ ਦੇਖੋ ਇੰਜਾਂ ਦੇ ਇਕਦਮ ਕਰ ਰਹੇ ਹਾਂ ਮੈਂ ਮੁਖਾਲਫ ਜਿਹੜਾ ਮੁਲਕ ਹੈ ਉਹਨਾਂ ਨੂੰ ਧਮਕੀ ਲਈ ਹੈ ਮੈਂ ਜਿੱਤਿਆ ਤੇ ਅਸੀਂ ਲੋਕ ਜਿਹੜੇ ਆ ਫੇਰ ਦੁਬਾਰਾ ਇਸ ਚੀਜ਼ ਤੋਂ متاثر ਹੋ ਕੇ ਦੁਬਾਰਾ ਵੋਟ ਦੇਣੇ ਆ ਤੇ ਸਾਨੂੰ ਇਹ ਚੀਜ਼ ਤੋਂ ਬਹੁਤ ਜ਼ਿਆਦਾ ਹੁਣ ਅਵੇਅਰ ਹੋਣਾ ਚਾਹੀਦਾ ਹੈ ਸਾਨੂੰ ਦੇਖਣਾ ਚਾਹੀਦਾ ਹੈ ਕਿ ਸਾਡੇ ਹੱਕ ਦੇ ਅੰਦਰ ਇਹ ਚੀਜ਼ਾਂ ਠੀਕ ਨੇ ਕਿ ਨਹੀਂ ਠੀਕ ਹੁਣ ਪੰਜਾਬ ਦੇ ਅੰਦਰ ਮੈਂ ਬਹੁਤ ਦਾਅਵੇ ਦੇ ਨਾਲ ਕਹਿ ਸਕਦਾ ਚੜ੍ਹਦੇ ਪੰਜਾਬ ਦੇ ਅੰਦਰ ਆਨ ਵਾਲਾ ਜਿਹੜਾ ਵੋਟ ਹੈ ਜਾਂ ਨਾਲ ਜਿਹੜੀ ਨਵੀਂ ਨੌਜਵਾਨ ਪੀੜੀ ਹੈ ਉਹ ਵੋਟ ਸਿਰਫ ਭਾਈ ਅਮਰਪਾਲ ਸਿੰਘ ਨੂੰ ਹੀ ਦੇਗੀ ਤੇ ਪੰਜਾਬ ਦੇ ਅੰਦਰ ਜਿਹੜਾ ਬਹੁਤ ਲੀਡ ਮਾਰਜਨ ਦੇ ਨਾਲ ਜਿੱਤੇਗਾ ਉਹ ਭਾਈ ਅਮਰਪਾਲ ਸਿੰਘ ਹੀ ਹੋਏਗਾ ਪਨੂ ਜੀ ਨੇ ਬੜੀਆਂ ਚੀਜ਼ਾਂ ਕਲੀਅਰ ਕਰ ਦਿੱਤੀਆਂ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ